ਰਿਹਾ, ਲੇਕਿਨ ਹੁਣ ਤੱਕ ਕੋਈ ਵੀ ਗੱਲਬਾਤ ਦਾ ਸੱਦਾ ਕੇਂਦਰ ਵੱਲੋਂ ਨਹੀਂ ਮਿਲਿਆ, ਨਾ ਹੀ ਕੋਈ ਅਜਿਹੀ ਕੋਸ਼ਿਸ਼ ਹੁੰਦੀ ਹੋਈ ਨਜ਼ਰ ਆ ਰਹੀ ਹੈ। ਸੋ ਇਹ ਤਸਵੀਰਾਂ ਨੇ ਖਨੌਰੀ ਬਾਰਡਰ ਦੀਆਂ। ਮਨਜੋਤ ਤੋਂ ਇਸ ਵੇਲੇ ਦੀ ਅਪਡੇਟ ਲੈਣੇ ਆ। ਮਨਜੋਤ, ਜਿਸ ਤਰ੍ਹਾਂ ਦੇ ਨਾਲ ਲਗਾਤਾਰ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾ ਰਹੇ ਹਾਂ, ਬਵੰਜਵੇਂ ਦਿਨ ਚ Jagjit Dallewal ਦੀ ਭੁੱਖ ਹੜਤਾਲ ਦਾਖਲ ਹੋ ਚੁੱਕੀ ਹੈ ਤੇ ਹੁਣ ਬੀਤੇ ਦਿਨ ਤੋਂ ਇੱਕ ਸੌ ਗਿਆਰਾਂ ਕਿਸਾਨ ਵੀ ਭੁੱਖ ਹੜਤਾਲ ਤੇ। ਕੀ ਕੁਝ ਫਿਲਹਾਲ ਦੀ ਤਸਵੀਰ ਹੈ? ਮਨਜੋਤ, ਮੇਰੀ ਆਵਾਜ਼ ਪਹੁੰਚ ਰਹੀ ਤੁਹਾਡੇ ਤੱਕ? ਸੋ ਇਹ ਤਸਵੀਰ ਹੈ, ਅਸੀਂ ਕੋਸ਼ਿਸ਼ ਕਰਦੇ ਹਾਂ ਮਨਜੋਤ ਦੇ ਨਾਲ ਦੁਬਾਰਾ ਗੱਲ ਕਰੀਏ।
ਹੈਲੋ, ਫੋਨ ਕੱਟਿਆ ਗਿਆ।
ਸੋ ਡੱਲੇਵਾਲ ਦੇ ਹੱਕ ਵਿੱਚ ਕਿਸਾਨਾਂ ਨੇ ਇੱਥੇ ਭੁੱਖ ਹੜਤਾਲ ਕੀਤੀ ਹੈ ਔਰ ਲਗਾਤਾਰ ਕਿਸਾਨ ਇੱਥੇ ਡਟੇ ਹੋਏ ਨੇ ਔਰ ਸਾਫ਼ ਤੌਰ ਤੇ ਉਹਨਾਂ ਦਾ ਕਹਿਣਾ ਹੈ ਕਿ ਉਹ Jagjit Dallewal ਤੋਂ ਪਹਿਲਾਂ ਉਹ ਆਪਣੀ ਸ਼ਹਾਦਤ ਦੇਣ ਲਈ ਤਿਆਰ ਨੇ ਔਰ ਇਸੇ ਦੇ ਚਲਦਿਆਂ ਭਾਵੇਂ ਕੋਈ ਨੌਜਵਾਨ ਕਿਸਾਨ ਹੋਣ ਜਾਂ ਬਜ਼ੁਰਗ, ਉਹ ਇਸ ਵੇਲੇ ਹੁਣ ਭੁੱਖ ਹੜਤਾਲ ਤੇ ਅਣਮਿੱਥੇ ਸਮੇਂ ਲਈ ਬੈਠ ਗਏ ਨੇ ਔਰ ਸਰਕਾਰ ਤੇ ਦਬਾਅ ਬਣਾਉਣ ਦੀ ਪੂਰੀ ਪੂਰੀ ਕੋਸ਼ਿਸ਼ ਹੁਣ ਜਰਾ ਹੈ ਉਹ ਜ਼ਰੂਰ ਕੀਤੀ ਜਾ ਰਹੀ ਹੈ। ਔਰ ਇਸ ਵਿਚਕਾਰ ਲਗਾਤਾਰ ਭਾਵੇਂ ਇਹ ਮੋਰਚਾ ਜਿਹੜਾ ਹੈ ਕੇਂਦਰ ਦੀ ਸਰਕਾਰ ਦੇ ਖਿਲਾਫ ਖੋਲ੍ਹਿਆ ਗਿਆ ਸੀ, ਲੇਕਿਨ ਸੂਬਾ ਸਰਕਾਰ ਦੇ ਖਿਲਾਫ ਵੀ ਰੋਸ ਵੱਧਦਾ ਜਾ ਰਿਹਾ ਹੈ, ਕਿਉਂਕਿ ਕਿਸਾਨ ਆਗੂਆਂ ਦਾ ਕਿਸਾਨ ਦਾ ਕਹਿਣਾ ਹੈ ਕਿ ਨਾ ਤਾਂ ਪੰਜਾਬ ਸਰਕਾਰ ਕੋਈ ਅਜਿਹੀ ਵਿਚੋਲਗੀ ਜਾਂ ਪਹਿਲ ਕਰਦੀ ਨਜ਼ਰ ਆਈ ਹੈ ਤਾਂ ਜੋ ਕਿਸੇ ਤਰ੍ਹਾਂ ਇਹ ਗੱਲਬਾਤ ਦੇ ਜ਼ਰੀਏ ਮਸਲੇ ਦਾ ਹੱਲ ਹੋ ਸਕੇ। ਸੋ ਡੱਲੇਵਾਲ ਦੇ ਹੱਕ ਦੇ ਵਿੱਚ ਇੱਥੇ ਕਿਸਾਨ ਡਟ ਕੇ ਆਏ ਨੇ, ਹਰਿਆਣਾ ਦੀ ਹੱਦ ਨੇੜੇ ਟੈਂਟ ਲਗਾ ਕੇ ਕਿਸਾਨ ਬੈਠੇ ਹੋਏ ਨੇ। ਸੋ ਇਹ ਤਸਵੀਰਾਂ ਨੇ। ਹਾਲਾਂਕਿ ਇਸ ਵੇਲੇ ਮੌਸਮ ਬੇਹੱਦ ਖਰਾਬ ਹੈ, ਕੜਾਕੇ ਦੀ ਠੰਡ ਰਾਤ ਭਰ ਤੋਂ ਜਿਹੜੀ ਹੈ ਹੋਰ ਵੀ ਵੱਧ ਗਈ ਹੈ। ਮਨਜੋਤ ਦੇ ਨਾਲ ਇੱਕ ਵਾਰ ਫਿਰ ਕੋਸ਼ਿਸ਼ ਕਰਦੇ ਹਾਂ। ਮਨਜੋਤ, ਇਸ ਵੇਲੇ ਦੀ ਕੀ ਕੋਈ ਤਸਵੀਰ ਹੈ, ਕਿਉਂਕਿ ਕਿਸਾਨ ਹੁਣ ਤਾਂ ਲਗਾਤਾਰ ਹੀ ਇੱਥੇ ਮਰਨ ਵਰਤ ਤੇ ਕੱਲ ਤੋਂ ਬੈਠੇ ਹੋਏ ਨੇ?
ਆ ਬਿਲਕੁਲ ਰਾਧਾ, ਜਿਸ ਤਰੀਕੇ ਦੇ ਹਾਲਾਤ ਨੇ, ਕੱਲ ਰਾਤ ਤੋਂ ਹੀ ਧੁੰਦ ਜਿਹੜੀ ਉਹ ਸੰਘਣੀ ਧੁੰਦ ਪੈ ਚੁੱਕੀ ਸੀ, ਜ਼ੀਰੋ ਵਿਜ਼ਿਬਿਲਟੀ। ਹਾਲਾਂਕਿ ਮੌਸਮ ਦੇ ਵਿੱਚ ਹੁਣ ਫਿਲਹਾਲ ਸੁਧਾਰ ਹੋਇਆ ਹੈ। ਇਹ ਮੇਰੇ ਪਿੱਛੇ ਤਸਵੀਰਾਂ ਜਿਹੜੀਆਂ ਨੇ ਦੇਖੋ, ਇਹ ਪੰਡਾਲ ਦੇ ਵਿੱਚ, ਕਿਉਂਕਿ ਰਾਤੀ ਬਾਰਿਸ਼ ਦੀ ਜਿਹੜਾ ਮੌਸਮ ਹੋਇਆ ਸੀ, ਕੁਝ ਜਿਹੜੀ ਬਾਰਿਸ਼ ਵੀ ਹੋਈ, ਕਿਣਮਿਣ ਵੀ ਹੋਈ, ਉਸ ਤੋਂ ਬਾਅਦ ਇਹ ਲਗਾਤਾਰ ਇਸ ਜਗ੍ਹਾ ਦੇ ਉੱਪਰ ਜਿਹੜੇ ਤਰਪਾਲਾਂ ਪਾਈਆਂ ਗਈਆਂ ਔਰ ਹੋਰ ਵੀ ਜੇ ਅਸੀਂ ਗੱਲ ਕਰੀਏ ਤਾਂ ਸੁਧਾਰ ਇਸ ਤਰੀਕੇ ਦੇ ਨਾਲ ਹੋਇਆ, ਕਿਉਂਕਿ ਜਦੋਂ ਜ਼ੀਰੋ ਵਿਜ਼ਿਬਿਲਟੀ ਸੀ, ਧੁੰਦ ਬੇਹੱਦ ਸੰਘਣੀ ਹੋ ਚੁੱਕੀ ਸੀ, ਤਾਂ ਉਸ ਵਕਤ ਵੀ ਲਗਾਤਾਰ ਇਹ ਕਿਸਾਨ ਆਗੂ ਜਿਹੜੇ ਇਸ ਬਾਰਿਸ਼ 'ਚ ਵੀ ਇਸ ਭੁੱਖ ਹੜਤਾਲ ਮਰਨ ਵਰਤ ਤੇ ਬੈਠੇ ਰਹੇ। ਤਾਂ ਹੁਣ ਦੀ ਤਸਵੀਰ ਦੇਖੋ ਵੀ ਇਹ ਸਾਰੇ ਉਹ ਇੱਕ ਸੌ ਗਿਆਰਾਂ ਕਿਸਾਨਾਂ ਦਾ ਜਥਾ ਹੈ ਜਿਹੜੇ ਕਾਲੀਆਂ ਲੋਈਆਂ ਲੈ ਕੇ ਆਪਣੇ ਪੱਗਾਂ ਦੇ ਉੱਤੇ ਜਾਂ ਪਰਨਿਆਂ ਦੇ ਉੱਤੇ ਰੋਸ ਜ਼ਾਹਰ ਕਰ ਰਹੇ ਨੇ, ਰੋਸ ਪ੍ਰਦਰਸ਼ਨ ਕਰ ਰਹੇ ਨੇ ਔਰ ਕੇਂਦਰ ਸਰਕਾਰ ਦੇ ਖਿਲਾਫ ਜਿਹੜੀਆਂ ਮੰਗਾਂ ਨੇ ਔਰ ਉਹਨਾਂ ਨੂੰ ਮਨਾਉਣ ਦੇ ਲਈ ਜਿਹੜਾ ਹੈਗਾ ਕੇਂਦਰ ਸਰਕਾਰ ਦੇ ਖਿਲਾਫ ਇੱਥੇ ਸ਼ਾਂਤਮਈ ਬੈਠੇ ਹੋਏ ਨੇ। ਕਾਕਾ ਸਿੰਘ ਕੋਟੜਾ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਤਾਂ ਹੁਣ ਹਾਲਾਤ ਕਿੱਦਾਂ ਦੇ ਨੇ? ਦੋਹਾਂ ਫੋਰਮਾਂ ਦੀ ਮੀਟਿੰਗ ਚੱਲ ਰਹੀ ਹੈ ਜਾਂ ਕਰਨੀ ਹੈ, ਇਸ ਤੇ ਵਿਚਾਰ ਹੋਣੀ, ਕਿਉਂਕਿ ਰਾਤੀ ਮੌਸਮ ਕਾਫੀ ਖਰਾਬ ਹੋ ਗਿਆ ਸੀਗਾ ਔਰ ਹਾਲਾਤ ਦੇ ਕਿਵੇਂ ਹੈ ਮਾਇਨੇ ਜਿਹੜੇ ਜਾਂਚ ਪੜਤਾਲ ਕੀਤੀ ਜਾ ਰਹੀ ਸੀਗੀ ਇੱਥੇ ਡਾਕਟਰਾਂ ਦੀ ਟੀਮ ਵੱਲੋਂ?
ਨਹੀਂ, ਹਾਲਾਤ ਠੀਕ ਹੈ ਸਾਰੇ।
ਜਿਹੜਾ ਆਪਣਾ ਕੱਲ ਦਾ ਪ੍ਰੋਗਰਾਮ ਸੀਗਾ, ਵਧੀਆ ਸ਼ਾਂਤਮਈ ਮਾਹੌਲ ਦੇ ਵਿੱਚ ਲੰਘਿਆ। ਤਾਂ ਜਿਹੇ ਜੇ ਕਿਰਾਂ ਹਾਲਾਤ ਬਣ ਗਏ ਸੀ ਕਿ ਗਿਆਰਾਂ, ਸਾਢੇ ਗਿਆਰਾਂ, ਬਾਰਾਂ ਵਜੇ ਜਿਹੜੀ ਹਰਿਆਣੇ ਵਾਲੀ ਸਾਈਡ ਵੱਲੋਂ ਜਿਹੜੀ ਫੋਰਸ ਮੰਗਵਾਈ ਸੀ ਇਹਨਾਂ ਨੇ, ਇਹਨਾਂ ਦੀ ਤਿਆਰੀ ਸੀ ਵੀ ਅਸੀਂ ਇਹਨਾਂ ਨੂੰ ਅਰੈਸਟ ਕਰ ਲਾਂਗੇ। ਤਾਂ ਸਵੇਰ ਜਦੋਂ ਮੇਰੀ ਡੀਐਸਪੀ ਨਾਲ ਮੀਟਿੰਗ ਹੋਈ ਸੀ ਨਰਵਾਣੇ ਨਾਲ, ਉਦੋਂ ਇਹ ਕਹਿ ਰਿਹਾ ਸੀ ਵੀ ਜਿਹੜੀਆਂ ਤੁਹਾਡੀਆਂ ਟਰਾਲੀਆਂ ਖੜੀਆਂ, ਇਹਨਾਂ ਨੂੰ ਤੁਸੀਂ ਪਿੱਛੇ ਲੈ ਜਾਓ, ਸਾਡੇ ਜਿਹੜੇ ਹਰਿਆਣੇ ਵਾਲੀ ਧਰਤੀ ਹੈ। ਮੈਂ ਆਖਿਆ ਵੀ ਅਸੀਂ ਤਾਂ ਤੁਸੀਂ ਬਾਰਡਰ ਹੀ ਕਿੱਥੇ ਲਾਇਆ, ਤਾਂ ਤੁਸੀਂ ਪਹਿਲਾਂ ਹੀ ਪੰਜਾਬ ਦੀ ਧਰਤੀ ਤੇ ਉੱਥੇ ਲਾਉਣਾ ਸੀਗਾ। ਗਲਤੀ ਸਾਡੀ ਨਹੀਂ, ਗਲਤੀ ਤੁਹਾਡੀ ਆ। ਹੁਣ ਤੁਸੀਂ ਮੀਟਰਾਂ ਦੇ ਨਾਲ ਜਗ੍ਹਾ ਮਿਣ ਰਹੇ ਹੋ ਵੀ ਪੰਜਾਬ ਕਿੱਥੇ ਆ, ਹਰਿਆਣਾ ਕਿੱਥੇ ਆ। ਜਿੱਥੇ ਸਾਨੂੰ ਰੋਕਿਆ ਸੀ ਤਾਂ ਉੱਥੇ ਰੋਕਿਆ, ਤਾਂ ਅਸੀਂ ਜਾਵਾਂਗੇ ਜਿੱਥੇ ਸਾਡਾ ਮੋਰਚਾ, ਉਹਦੇ ਅੱਗੇ ਬੈਠਾਂਗੇ। ਤੋਂ ਵਾਹਵਾ ਖਿਚਖਿਚਾਈ ਹੋਈ ਸੀ ਕਿ ਫਿਰ ਉਹਨਾਂ ਨੇ ਫੋਰਸ ਫਾਰਸ ਵੀ ਮੰਗਵਾਈ ਆ। ਤਾਂ ਚਲੋ ਫਿਰ ਜਦੋਂ ਆਪਾਂ ਉੱਥੋਂ ਤੁਰੇ ਆ ਮਾਰਚ ਲੈ ਕੇ, ਤਾਂ ਉਦੋਂ ਬਾਅਦ ਫਿਰ ਉਧਰੋਂ ਆਪਣਾ ਪਿਛਲੇ ਅਧਿਕਾਰੀਆਂ ਪੰਜਾਬ ਵਾਲਿਆਂ ਦਾ ਵੀ ਫੋਨ ਆ ਗਿਆ ਸੀ, ਇਧਰੋਂ ਮੂਹਰੋਂ ਹਰਿਆਣੇ ਵਾਲਿਆਂ ਦਾ ਵੀ ਆ ਗਿਆ ਸੀਗਾ ਵੀ ਯਾਰ ਮਾਹੌਲ ਠੀਕ ਰੱਖਣਾ। ਮੈਂ ਕਿਹਾ ਵੀ ਅਸੀਂ ਤਾਂ ਮਾਹੌਲ ਖਰਾਬ ਕਰਨਾ ਨਹੀਂ, ਅਸੀਂ ਤਾਂ ਜਾਪ ਕਰਦੇ, ਸਤਨਾਮ ਜਾਪ ਕਰਦੇ ਜਾਵਾਂਗੇ, ਕੋਈ ਨਾਰਾ ਨਹੀਂ ਲਾਉਣਾ। ਜਿਹੜੇ ਸਾਡੇ ਦੂਜੇ ਫੋਰਸ ਆ, ਜਿਹੜੇ ਵਰਕਰ ਆ, ਉਹ ਸਾਰੇ ਅਸੀਂ ਵਾਪਸ ਪੰਡਾਲ ਦੇ ਵਿੱਚ ਸੱਦੇ ਆ, ਤਾਂ ਸਾਡੇ ਵੱਲੋਂ ਤਾਂ ਹੈ ਨਹੀਂ। ਚਲੋ ਫਿਰ ਇਹਨਾਂ ਨੇ ਸਿਆਣਪ ਕੀਤੀ ਆ, ਫਿਰ ਉਹ ਫੋਰਸ ਪਿੱਛੇ ਹਟ ਗਈ ਆ। ਫਿਰ ਉਹ ਕਹਿੰਦੇ ਵੀ ਜਿੱਥੇ ਤੁਸੀਂ ਲਾਉਣਾ ਲਾ ਲਓ। ਤਾਂ ਵਧੀਆ।
ਤੇ ਹੁਣ ਜਿਸ ਤਰੀਕੇ ਦੇ ਇੱਥੇ ਹਾਲਾਤ ਨੇ ਕੋਟੜਾ ਸਾਹਿਬ, ਮੌਸਮ ਬੇਹੱਦ ਖਰਾਬ ਲਗਾਤਾਰ ਹੋ ਰਿਹਾ, ਕੱਲ ਰਾਤੀ ਵੀ ਹੋਇਆ, ਬਾਰਿਸ਼ ਵੀ ਹੋਈ, ਫਿਰ ਇਸ ਤੋਂ ਬਾਅਦ ਇਹ ਹੁਣ ਮੋਰਚਾ ਇੱਥੇ ਹੀ ਲੱਗਾ ਰਹਿਣਾ ਜਾਂ ਜਗ੍ਹਾ ਚੇਂਜ ਕਰਨ ਦੀ ਕੋਈ ਪਲੈਨਿੰਗ ਹੈਗੀ ਹੈ? ਕੋਈ ਮੋਰਚੇ 'ਚ ਵਿਚਾਰ ਹੋਇਆ ਵੀ ਇਹ ਮਰਨ ਵਰਤੇ ਤਾਂ ਬੈਠ ਗਏ, ਪਰ ਜਗ੍ਹਾ ਇੱਥੋਂ ਚੇਂਜ ਕਰਕੇ ਜਿੱਥੇ ਜਗਜੀਤ ਸਿੰਘ ਡੱਲੇਵਾਲ ਹੋ ਰਹੇ ਨੇ ਉੱਥੇ ਪੰਡਾਲ 'ਚ ਲੈ ਕੇ ਜਾ ਸਕਦੇ, ਕੋਈ ਇਸ ਤਰ੍ਹਾਂ ਦੀ ਗੱਲਬਾਤ ਹੋਈ?
ਨਹੀਂ ਨਹੀਂ, ਇਹ ਇੱਕ ਸੌ ਗਿਆਰਾਂ ਕਿਸਾਨ ਸਾਡੇ ਇੱਥੇ ਹੀ ਰਹਿਣਗੇ, ਇਹਨਾਂ ਦਾ ਪ੍ਰਬੰਧ ਕਰਤਾ। ਸਿਰਫ ਕੱਲਾ ਇੱਧਰ ਜਿਹੜਾ ਮੋਗੇ ਵਾਲਿਆਂ ਦਾ ਸਾਡਾ ਮੂਹਰੇ ਪੰਡਾਲ ਲੱਗਿਆ ਹੋਇਆ, ਇਹਨਾਂ ਨੇ ਪਾਣੀ ਤੇ ਨਹਾਉਣ ਦਾ ਪ੍ਰਬੰਧ, ਉਹ ਲੈਟਰਿੰਗ ਜਿਹੜੇ ਬਾਥਰੂਮ ਜਾਣਾ ਇਹਨਾਂ ਨੇ ਅੱਜ ਦੇ ਵੱਧ ਤੋਂ ਵੱਧ ਸ਼ਾਮ ਤੱਕ ਕੋਈ ਕਲੀਅਰ ਹੋ ਜਾਣਗੇ, ਸਾਫ਼ ਹੋ ਜਾਊਗੇ ਇਹਨਾਂ ਦੇ ਪੇਟ, ਇਹ ਤੋਂ ਬਾਅਦ ਠੀਕ ਦਿੱਕਤ ਹੀ ਨਹੀਂ ਆਉਣੀ। ਸਿਰਫ ਕੱਲਾ ਪਾਣੀ ਚਾਹੀਦਾ ਇਹਨਾਂ ਨੂੰ, ਪਾਣੀ ਤੇ ਨਾਲ ਇਹਨਾਂ ਪ੍ਰਬੰਧ ਇੱਥੇ ਹੀ ਰਹੂਗਾ। ਪੰਡਾਲ ਜਿਹੜੀ ਸਾਡੀ ਆ ਉੱਥੇ ਚੱਲੂਗੀ ਡੱਲੇਵਾਲ ਸਾਹਿਬ ਦੇ ਕੋਲੇ, ਜਿਹੜੀ ਪੱਕੀ ਸਟੇਜ ਸਾਡੀ ਬਣੀ ਵੀ ਆ ਉਹੀ, ਇੱਥੇ ਕੋਈ ਸਟੇਜ ਨਹੀਂ ਲਾਉਣੀ, ਕੁਛ ਨਹੀਂ ਕਰਨਾ। ਸਿਰਫ ਇਹ ਤਾਂ ਜਿਹੜਾ ਪ੍ਰਬੰਧਕ ਹੈ, ਇਹਨਾਂ ਨੂੰ ਅਸੀਂ ਇੱਕ ਲਾਈਨ ਬਣਾ ਕੱਢ ਕੇ, ਜਿਵੇਂ ਆਪਣਾ ਜੇਲ੍ਹ ਦੇ ਵਿੱਚ ਨਹੀਂ ਬਾਰਕਾਂ ਬਣੀਆਂ ਹੁੰਦੀਆਂ, ਇਹ ਅਸੀਂ ਲਿਖ ਦੇਣਾ ਬਠਿੰਡਾ ਜ਼ਿਲ੍ਹਾ, ਫਰੀਦਕੋਟ ਹੈ, ਅੰਮ੍ਰਿਤਸਰ ਹੈ, ਤਰਨ ਤਾਰਨ, ਉਹ ਸਾਰੇ ਜ਼ਿਲ੍ਹਿਆਂ ਦੀ ਇੱਕ ਲਾਈਨ ਬਣਾ ਕੇ, ਥੋੜਾ ਜਿਹਾ ਰਾਤ ਟੈਂਟ ਛੋਟਾ ਰਹਿ ਗਿਆ ਸੀਗਾ ਤੇ ਖਲੇਪ ਆਈ ਆ, ਉਧਰੋਂ ਮੌਸਮ ਵੀ ਖਰਾਬ ਸੀਗਾ। ਅੱਜ ਇਹਨੂੰ ਅਸੀਂ ਹੋਰ ਟੈਂਟ ਵਧਾ ਕੇ ਜਿਹੜਾ ਇਹ ਆਰਾਮ ਦੇ ਨਾਲ ਇੱਕ ਸੌ ਗਿਆਰਾਂ ਗੱਦੇ ਲਾਉਣੇ ਨੇ, ਜਿਹੜਾ ਇੱਕ ਗੱਦੇ ਤੇ ਆਰਾਮ ਨਾਲ ਬੰਦਾ ਪੈ ਸਕੇ, ਉਹ ਅਸੀਂ ਮੈਨੂੰ ਲੱਗਦਾ ਇਹ ਇੱਥੇ ਪੱਕਾ ਹੀ ਰਹੂਗਾ ਜਿੰਨਾ ਚਿਰ ਸਾਡੀਆਂ ਮੰਗਾਂ ਲਾਗੂ ਨਹੀਂ ਕਰਦੇ।
ਬਿਲਕੁਲ ਬਿਲਕੁਲ। ਤਾਂ ਅੱਗੇ ਦੀ ਤਸਵੀਰ ਦੇਖੋ ਵੀ ਇਹ ਸਾਰੇ ਜਿਹੜੇ ਕਿਸਾਨ ਆਗੂ ਨੇ ਇਹ ਉਸ ਜਗ੍ਹਾ ਦੇ ਉੱਪਰ ਜਾਂ ਇਹ ਮੋਰਚੇ ਤੇ ਨੇ ਜੇ ਸਾਰੇ ਮਰਨ ਵਰਤੇ ਬੈਠੇ ਹੋਏ ਨੇ।
ਜੀ।
ਰਾਧਾ, ਜਗਜੀਤ ਸਿੰਘ ਡੱਲੇਵਾਲ ਤੋਂ ਪਹਿਲਾਂ ਸਾਡੀ ਸ਼ਹਾਦਤ ਜਿਹੜੀ ਹੋਵੇਗੀ, ਅਜਿਹੀ ਤਖਤੀਆਂ ਹਰੇਕ ਉਸ ਕਿਸਾਨ ਦੇ ਗਲਾਂ 'ਚ ਨੇ, ਕਿਉਂਕਿ ਇਹ ਕਾਲੀਆਂ ਲੋਈਆਂ ਲੈ ਕੇ, ਕਾਲੀਆਂ ਪੱਟੀਆਂ ਆਪਣੀਆਂ ਪੱਗਾਂ ਤੇ ਆਪਣੇ ਦਸਤਾਰਾਂ ਤੇ ਬੰਨ੍ਹ ਕੇ ਇਹ ਰੋਸ ਜ਼ਾਹਰ ਕਰ ਰਹੇ ਨੇ। ਔਰ ਇੱਥੇ ਇਹ ਵੀ ਜ਼ਿਕਰੇ ਖਾਸ ਹੈ ਕਿ ਇੱਥੇ ਕੋਈ ਇੱਕ ਵਰਗ ਦਾ ਜਾਂ ਇੱਕ ਉਮਰ ਦਾ ਕੋਈ ਆਗੂ ਨਹੀਂ ਹੈ। ਇਹ ਸ਼ੁਰੂਆਤ ਹੁੰਦੀ ਹੈ ਕਿ ਨੌਜਵਾਨ ਆਗੂ ਤੋਂ ਬਾਅਦ ਬਜ਼ੁਰਗ ਹੋਣ ਤੱਕ ਸਾਰੇ ਤਬਕੇ ਜਿਹੜੇ ਸਾਰੇ ਵਰਗ ਨੇ ਇਹਨਾਂ ਦੇ ਵਿੱਚ। ਔਰ ਹਾਲਾਂਕਿ ਹਾਲਤ ਜਿਹੜੀ ਹੈ ਕਿਤੇ ਨਾ ਕਿਤੇ ਦੇਖੋ ਵੀ ਕਿਸ ਤਰੀਕੇ ਦੇ ਨਾਲ ਕਿਸਾਨ ਆਗੂ ਬੈਠੇ ਹੋਏ ਨੇ, ਕਿਉਂਕਿ ਇੱਥੇ ਹੁਣ ਇਹ ਵੀ ਜ਼ਿਕਰੇ ਖਾਸ ਰਹੇਗਾ ਕਿ ਕੋਈ ਦਵਾਈ ਦਾਰੂ ਜਿਹੜੀ ਹੈ ਉਹ ਨਹੀਂ ਲੈਣਗੇ, ਚਾਹੇ ਕਿੰਨਾ ਵੀ ਕੋਈ ਕਿਸਾਨ ਆਗੂ ਬਿਮਾਰ ਹੋਵੇ। ਇਹ ਵੀ ਖਾਸ ਹਦਾਇਤਾਂ ਨੇ, ਜਾਂ ਫਿਰ ਕਹਿ ਲਈ ਵੀ ਇਹ ਪਹਿਲਾਂ ਮੀਟਿੰਗ ਦੇ ਵਿੱਚ ਵਿਚਾਰ ਚਰਚਾ ਹੋਈ ਸੀ ਵੀ ਜੇਕਰ ਕਿਸੇ ਤਰ੍ਹਾਂ ਦਾ ਕੋਈ ਆਗੂ ਕੋਈ ਦਵਾਈ ਵੀ ਲੈਂਦਾ ਹੈ, ਕੋਈ ਦਾਰੂ ਵੀ ਲੈਂਦਾ ਹੈ, ਤਾਂ ਉਹ ਬਾਅਦ ਦੇ ਵਿੱਚ ਅਜਿਹਾ ਨਹੀਂ ਕਰੇਗਾ ਜਦੋਂ ਮਰਨ ਵਰਤ ਦੀ ਸ਼ੁਰੂਆਤ ਹੋਏਗੀ। ਤਾਂ ਕੱਲ ਤੋਂ ਇਹ ਮਰਨ ਵਰਤ ਸ਼ੁਰੂ ਹੋ ਚੁੱਕਾ ਹੈ। ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਮਰਨ ਵਰਤ ਜਿਹੜਾ ਉਹ ਅੱਜ ਬਵੰਜਾ ਦਿਨ ਚ ਹੈ ਔਰ ਇਹਨਾਂ ਦਾ ਦੂਸਰੇ ਦਿਨ ਚ ਦਾਖਲ ਹੋ ਚੁੱਕਾ ਹੈ। ਤਾਂ ਹਾਲਾਤ, ਤਸਵੀਰਾਂ ਇਸ ਕੜਕਦੀ ਠੰਡ ਦੇ ਵਿੱਚ ਹਰੇਕ ਵਰਗ ਜਿਹੜਾ ਮਰਨ ਵਰਤ ਤੇ ਬੈਠਾ ਹੈ, ਤਾਂ ਬੇਹੱਦ ਹੈਰਾਨ ਕਰ ਦੇਣ ਵਾਲੇ ਤਸਵੀਰਾਂ।
ਜੀ
ਲੇਕਿਨ ਕੇਂਦਰ ਸਰਕਾਰ ਦੇ ਉੱਤੇ ਕੋਈ ਗੱਲਬਾਤ ਹੁੰਦੀ ਹੈ ਜਾਂ ਕੇਂਦਰ ਸਰਕਾਰ ਤੱਕ ਕੋਈ ਗੱਲਬਾਤ ਜਿਹੜੀ ਉਹ ਪਹੁੰਚਦੀ ਹੈ, ਇਸ ਬਾਰੇ ਜਿਹੜਾ ਅਜੇ ਕੁਝ ਕਿਹਾ ਨਹੀਂ ਜਾ ਸਕਦਾ। ਲੇਕਿਨ ਦੂਸਰੀ ਤਰਫ ਕਿਸਾਨ ਆਗੂ ਆਪਣੀਆਂ ਮੰਗਾਂ ਨੂੰ ਲੈ ਕੇ ਕੇਂਦਰ ਦੇ ਖਿਲਾਫ ਹੁਣ ਹਰਿਆਣਾ ਦੇ ਬਾਰਡਰ ਦੇ ਉੱਪਰ ਹੋਰ ਅੱਗੇ ਤੱਕ ਵੱਧ ਕੇ ਡਟ ਗਏ ਨੇ। ਤਾਂ ਇਹ ਮੋਰਚਾ ਕਿੰਨੇ ਦਿਨ ਚੱਲਦਾ ਹੈ, ਇਹ ਲਗਾਤਾਰ ਹਰੇਕ ਪੱਖ, ਹਰੇਕ ਤਸਵੀਰ ਜਿਹੜੀ ਉਹ ਦਿਖਾਉਂਦੇ ਰਵਾਂਗੇ।
ਜੀ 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 ਮਨਜੋਤ, ਸ਼ੁਕਰੀਆ ਫਿਲਹਾਲ ਦੀ ਤਸਵੀਰ ਔਰ ਜਾਣਕਾਰੀ ਲਈ।
ਜੀ ਰਾਧਾ।
ਸੋ ਫਿਲਹਾਲ ਕਿਸਾਨ ਲਗਾਤਾਰ ਇੱਥੇ ਹੁਣ ਭੁੱਖ ਹੜਤਾਲ ਤੇ ਡਟੇ ਹੋਏ ਨੇ। ਰੁਕ ਕਰਦੇ ਅੱਗੇ ਗੱਲ ਕਰਦੇ ਹਾਂ ਬਾਲੀਵੁੱਡ ਅਦਾਕਾਰ ਸੈਫ ਅਲੀ ਖਾਨ ਦੀ, ਜਿਨ੍ਹਾਂ ਤੇ ਬੀਤੀ ਰਾਤ ਕਾਤਲਾਨਾ ਹਮਲਾ ਹੋਇਆ। ਜੀ ਹਾਂ, ਸੈਫ ਅਲੀ ਖਾਨ ਦੀ ਗਰਦਨ